ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ ਵਿੱਚ ਤੁਹਾਡਾ welcome ਹੈ। ਬੱਚੇ ਆਂਦੇ ਸਕੂਲ ਖੁੱਲ੍ਹ ਗਏ, ਅੱਜ ਉਹਨਾਂ ਨੂੰ ਸਕੂਲ ਛੱਡਿਆ ਤਾਂ ਬੜਾ ਰੌਣਕ ਮੇਲਾ ਦਾ ਸਕੂਲ ਵਿੱਚ ਵੀ। ਤੇ ਫਿਲਹਾਲ ਆਪਾਂ ਹੁਣ ਪੀ ਰਹੇ ਹਾਂ ਚਾਹ ਕਿਉਂਕਿ ਠੰਡ ਬਹੁਤ ਆ। ਅੱਜ ਹੈਗਾ ਮਾਈਨਸ ਦੋ ਡਿਗਰੀ ਟੈਂਪਰੇਚਰ ਬਾਹਰ, ਧੁੱਪ ਨਿਕਲੀ ਆ ਹੁਣ ਤੇ ਤੁਹਾਨੂੰ ਬਾਹਰ ਦਾ ਆਲਾ ਦੁਆਲਾ ਵੀ ਦਿਖਾਉਣਾ ਮੈਂ। ਲੋ ਜੀ, ਸਵੇਰ ਦੇ ਸਾਢੇ ਅੱਠ ਵਜੇ ਦਾ ਟਾਈਮ ਹੈ ਲਗਭਗ। ਇੱਧਰਲੀ ਸਾਈਡ ਕੋਰਾ ਹੀ ਕੋਰਾ ਪਿਆ ਵਾ, ਹੁਣ ਮਾੜੀ ਧੁੱਪ ਪੈ ਗਈ, ਹੋ ਗਿਆ। ਪਹਿਲਾਂ ਠੰਡ ਬਹੁਤ ਸੀ ਜਦੋਂ ਜਵਾਕਾਂ ਨੂੰ ਛੱਡ ਕੇ ਆਏ ਆ। ਸੂਰਜ ਆ ਗਿਆ, ਕਿਉਂਕਿ ਜਿੱਦਣ ਕੋਰਾ ਪੈਂਦਾ ਉਦਣ ਮੌਸਮ ਵੀ ਸਾਫ਼ ਹੁੰਦਾ, ਫਿਰ ਸੂਰਜ ਵੀ ਮਿੰਟੋ ਮਿੰਟ ਹੀ ਨਿਕਲ ਆਉਂਦਾ। ਲੋ ਜੀ, ਰਾਤੀ ਮਾਈਨਸ 'ਚ ਇੰਨਾ ਟੈਂਪਰੇਚਰ ਗਿਆ ਤੇ ਉਹ ਤਕਰੀਬਨ ਲਗਭਗ ਬਾਰਾਂ ਵੱਜ ਚਲੇ ਦੁਪਹਿਰ ਦੇ, ਹਜੇ ਬਰਫ਼ ਉੱਕਣੀ ਪਈ ਪਿੱਛੇ ਸੇ, ਟੂਟੀ 'ਚ ਪਾਣੀ ਵੀ ਨਹੀਂ ਆਉਂਦਾ। ਸਿੱਖ ਕੇ ਆਇਆ ਨਵੀਂ ਚੀਜ਼, ਹੁਣ ਕਰਕੇ ਦਿਖਾਓਗੇ ਆਪਾਂ ਨੂੰ। ਹੂੰ। ਇਹ ਕਰਦੇ ਨੂੰ। ਅੱਛਾ, ਓ ਬੱਲੇ ਬੱਲੇ, ਸਾਰੀ ਕਾਰ ਤੇ ਲੱਗ ਗਏ ਨਾਲ। ਹਾਂ, ਕਮਾਲ ਕਰਤੀ ਆ ਤਾਂ। ਇਹ ਪਾਪਾ ਦਾ ਸਿਰ ਪਾਉਂਦੀ ਹੁੰਦੀ ਰੋਜ਼। ਕੰਘਾ ਕਿੱਥੇ ਤੇਰਾ?
ਆ ਪਿੱਛੇ ਪਿਆ।
ਪਾਰਲਰ ਵਾਲੀ ਹੈ? ਹਾਂ, ਕਿਆ ਕਹਿੰਦੇ ਹੁੰਦੇ ਉਹਨੂੰ?
ਪਿੱਛੇ ਪਿਆ।
ਪਿੱਛੇ ਪਿਆ। ਹਾਂ, ਕੰਘਾ ਤਾਂ ਫਿਰ ਤੇ ਹੁਣ ਬੱਸ ਕਰ, ਹੁਣ ਤੇਰੇ ਲਈ ਜਾਣਾ। ਓ ਹੋ ਹੋ ਹੋ, ਮਾਲਸ਼ ਕਰਤੇ ਸਵਾਰ ਕੇ ਚੰਗੀ ਤਰ੍ਹਾਂ। ਹਾਂ ਪੁੱਤ, ਵਾਲ ਦਾ ਝਾੜ ਚੱਲੇ ਸਾਰੇ।
ਤੈਨੂੰ ਫੇਰ ਆ ਜੂਗਾ।
ਅੱਛਾ, ਸਹੀ ਹੈ।
ਨਾ।
ਹੂੰ, ਠੀਕ ਤਾਂ ਹੈ। ਜੂਆਂ ਵੀ ਕੱਢ ਦੇ।
ਹੈ ਨਹੀਂ।
ਦੇਖ ਲੱਭ ਚੈਨਲ ਹੋਣਗੇ ਇੱਕ ਦੋ। ਹੂੰ।
ਨਾ।
ਹੈ ਨਹੀਂ?
ਨਾ।
ਲੋ ਜੀ, ਹੁਣ ਚੱਲੇ ਹਾਂ ਆਪਾਂ ਮੋਂਦੋ ਦੇ ਵਿੱਚ, ਮੋਂਦੋ ਕਨਵੈਂਸਾ, ਜਿੱਥੇ ਬੈੱਡਰੂਮ ਵਗੈਰਾ ਮਿਲਦੇ ਆ। ਉੱਥੋਂ ਲੈ ਕੇ ਆਉਣਾ ਗੁਰਸ਼ਿੰਦਰ ਬਾਈ ਨੇ ਗੱਦਾ ਤੇ ਇੱਕ ਸੋਫਾ ਆਰਡਰ ਕਰਕੇ ਆਉਣਾ। ਚੱਲਦੇ ਹਾਂ ਹੁਣ ਉੱਥੇ, ਦੇਖਦੇ ਹਾਂ।
ਹਾਂਜੀ ਮਹਾਰਾਜ।
ਲੋ ਜੀ, ਸਿੰਦਾ ਢਿੱਲੋਂ ਜੀ ਵੀ ਆ ਗਿਆ ਤੇ ਹੁਣ ਚੱਲੇ ਹਾਂ ਅਸੀਂ ਮੋਂਦੋ ਚ।
ਮੈਂਸਾ।
ਮੋਂਦੋ ਲਗਭਗ ਪਹੁੰਚ ਗਏ ਆਪਾਂ। ਇੱਥੇ ਟ੍ਰੈਫਿਕ ਬਾਬਾ ਹੁਣ
ਹੂੰ।
ਲੈ ਵੀ ਕਾਪੂ ਜਾਮ ਲੱਗ ਗਿਆ।
ਹੂੰ, ਬਸ।
ਮੋਂਦੋ ਕਨਵੈਂਸਾ ਗੱਦਾ ਚੱਕ ਲਿਆਂਦਾ ਸੀ, ਆਰਡਰ ਕਰਤਾ, ਉਹ ਕਹਿੰਦੇ ਵੀ ਘਰੇ ਛੱਡ ਕੇ ਜਾਉਂਗੇ।
ਉੱਥੇ ਆਪਾਂ ਦਿਖਾਇਆ ਹੀ ਨਹੀਂ ਗੱਡ।
ਹਾਂ, ਉੱਥੋਂ ਭੁੱਲ ਕੇ ਦਿਖਾਉਣਾ ਹਨਾ, ਦਿਮਾਗ 'ਚ ਨਹੀਂ ਆਇਆ।
ਭੁੱਲ ਗਏ ਯਾਰ।
ਚੱਲ ਕੋਈ ਨੀ।
ਮੌਂਦੋ।
ਉਹ ਤੋਂ ਬਾਅਦ ਹੁਣ ਅਸੀਂ ਆਏ ਹਾਂ ਓਰੀਓ ਸੈਂਟਰ ਮਾਲ ਦੇ ਵਿੱਚ ਮਾੜੀ ਮੋਟੀ ਸ਼ਾਪਿੰਗ ਕਰਨ।
ਹੂੰ ਹੂੰ।
ਲੋ ਜੀ, ਵਾਹਵਾ ਟਾਈਮ ਬਾਅਦ ਹੁਣ ਲੱਗੇ ਗੇੜਾ ਮਾਰਨ ਅਸੀਂ ਓਰੀਓ ਸੈਂਟਰ ਤੇ, ਨਹੀਂ ਤਾਂ ਅੱਗੇ ਤਾਂ ਵੱਜ ਜਾਂਦਾ ਤਾ ਗੇੜਾ ਹਫ਼ਤੇ ਦੋ ਹਫ਼ਤੇ ਬਾਅਦ। ਐਤਕੀ ਤਾਂ ਵਾਹਵਾ ਟਾਈਮ ਬਾਅਦ ਆਏ ਹਾਂ।
ਉਹਦੀ ਗੱਡੀ ਲਾਈ ਵੀ ਇੱਥੇ, ਪਬਲਿਸਿਟੀ ਕਰ ਰਹੇ ਹਾਂ ਗੱਡੀ ਦੀ। ਲੋ ਜੀ, ਗੱਦਾ ਅਸੀਂ ਆਰਡਰ ਕਰਿਆ ਏ, ਪਰ ਵੀਡੀਓ ਨਹੀਂ ਬਣਾ ਸਕੇ ਵਿੱਚ, ਭੁੱਲ ਗਏ, ਦਿਮਾਗ 'ਚ ਨਹੀਂ ਆਇਆ ਕਿ ਨਹੀਂ,
ਪਤਾ ਹੀ ਲੱਗਾ।
ਪਤਾ ਨਹੀਂ ਲੱਗਿਆ ਹੈਗਾ। ਬਲੌਗਰ ਮਾੜੇ ਆ ਅਸੀਂ ਥੋੜੇ ਜਿਹੇ ਹਜੇ। ਲੋ ਜੀ, ਜੇਡੀ 'ਚ ਆਏ ਆ ਅਸੀਂ। ਸਾਲ ਦੀ ਸਾਲ ਦੀ ਸਾਲ ਦੀ ਲਾਈ ਵੀ ਨਾ ਸਾਰੇ ਪਾਸੇ, ਚੱਕ ਦੋ ਫੱਟੇ।
ਚੱਕ ਲਓ।
ਦੇਖ ਚੱਲਦੇ ਆ ਜੀ ਮਾੜਾ ਜਿਹਾ। ਸਾਲ ਦੀ ਸਾਲ ਦੀ, ਜਿੱਧਰ ਦੇਖੋ ਸਾਲ ਦੀ।
ਲਗਾਮੀ ਵੀ ਖੁੱਲ ਗਿਆ ਨਿਆਣੇ ਦੇ।
ਹੈਂ, ਬੱਚਿਆਂ ਨਾਲ ਖੁੱਲ ਗਿਆ ਨਾ।
ਲਗਾਮੀ ਆ।
ਹੂੰ, ਲਗਾਮੀ। ਲੋ ਜੀ, ਨਵੀਂ ਆ ਗਈ ਟੀ ਰੌਕ, ਘੈਂਟ ਆ ਗੱਡੀ। ਨਤਾਲਿਆਂ ਦਾ ਨਤਾਲੇ ਤਾਂ ਲੰਘ ਗਏ ਹੁਣ।
K F C
K F C ਹੈਂ, ਵਿਹਲਾ ਹਜੇ, ਟਾਈਮ ਨਹੀਂ ਨਾ ਹੋਇਆ ਹਜੇ।
ਨਹੀਂ
ਹਾਂ,
ਲੱਗ ਨਹੀਂ ਯਾਰ।
ਸ਼ਨੀ ਸ਼ਨੀ ਐਤਵਾਰ ਜ਼ਿਆਦਾ ਇਕੱਠ ਹੁੰਦਾ।
ਪੌਣੇ ਸੱਤ ਹੋ ਗਿਆ।
ਹੂੰ। ਲੋ ਜੀ, ਸ਼ੋਪਿੰਗ ਕਰ ਲਈ ਅਸੀਂ ਤੇ ਹੁਣ ਚੱਲੇ, ਬ- ਬਹੁਤ ਜ਼ਿਆਦਾ ਬੈਗ ਭਰ ਲਏ ਤੇ ਹੁਣ ਚੱਲੇ ਵਾਪਸ ਘਰ ਨੂੰ।
ਸੱਚ
ਬਰਗਰ ਕਿੰਗ ਇੱਧਰਲੀ ਸਾਈਡ ਆ ਜੀ, ਮੈਕਡੋਨਲਡ ਇੱਧਰ ਆ।
ਹੈ।
ਦੋਹੇ ਆਪੋਜ਼ਿਟ ਆ, ਆਮੋ ਸਾਹਮਣੇ ਦੋਹੇ ਜਣੇ।
ਉਹ ਤਾਂ ਮੈਂ ਸਮਝਿਆ, ਪਰ ਉੱਪਰ ਯਾਰ
ਉੱਪਰਲੀ ਸਾਈਡ ਆ, ਹਾਂ, ਜਿੱਥੇ ਸਿਨੇਮਾ ਉੱਥੇ ਆ।
ਸਿਨੇਮੇ ਵਾਲਾ ਜੀ।
ਹੂੰ। ਚੱਲੀਏ ਫਿਰ।
ਹੋਰ ਜੀ।
ਜੋਬਨ ਕਿਆ ਕਰਦਾ? ਹਾਂ,
ਖੇਡਦਾ।
ਖੇਡਦਾ, ਗੱਡੀਆਂ ਭੰਨੀ ਜਾਂਦਾ ਉੱਪਰ ਚੱਕ ਕੇ ਸਿੱਟੀ ਜਾਂਦਾ ਥੱਲੇ।
ਬੂਏ
ਰਸਮ, ਚਲੋ ਪੁੱਤ, ਕਰੋ ਆਪਣੀ ਦੁਕਾਨ ਬੰਦ ਹੋਣਾ। ਹਾਂ,
ਬੂਏ।
ਚਲੋ ਚਲੋ।
ਬਰਗਰ ਵੀ ਬਣਾਊਗਾ।
ਲੋ ਜੀ, ਠੀਕ ਕਿੱਥੋਂ ਹੋਣਾ ਅਸੀਂ, ਡਿਸ਼ਾਂ ਹੀ ਬਹੁਤ ਬਣਦੀਆਂ।
ਮੰਮਾ,
ਅੱਜ ਬਣਨ ਲੱਗੇ ਆ ਕੁਲਚੇ ਛੋਲੇ।
ਬਰਗਰ ਵੀ ਬਣਾਊਗਾ। ਮੰਮਾ, ਬਰਗਰ ਵੀ ਬਣਾਊਗਾ।
ਬਰਗਰ ਖਾ ਲਈਏ, ਬਰਗਰ ਖਾ ਲਈਏ।
ਯੇ।
ਕਿਹੜਾ ਬਰਗਰ ਖਾਣਾ ਦਾ? ਉਰੇ ਆ, ਦੱਸ।
ਆਹਾ।
ਆਹਾ, ਓਕੇ।
ਹਾਂਜੀ।
ਲੋ ਜੀ, ਕੁਲਚੇ ਆਲਮੋਸਟ ਰੈਡੀ ਆਪਣੇ, ਖਾਂਦੇ ਆ ਹੁਣ ਇਹਨਾਂ ਨੂੰ। ਮਾਲ ਆਪਣੇ ਕੋਲ ਵਾਧੂ ਪਿਆ, ਬਣ ਜਾਣੇ ਚਾਰ ਚਾਰ ਪੰਜ ਪੰਜ ਤਾਂ ਛਕਾਂਗੇ ਹੁਣ। ਇੱਕ ਨੰਬਰ ਵਾਰਾਂ ਜਿਹੜੀ ਆਪਾਂ ਲੈ ਕੇ ਆਏ ਤੁਸੀਂ ਸੌਸ ਜੀ ਈਪਰ ਵਾਲੀ, ਉਹ ਬੜੀ ਸਵਾਦ ਆ। ਆਹ ਵਾਲੇ ਟਰਾਈ ਕਰਕੇ ਦੇਖੋ ਬਾਈ, ਬੜੀ ਸਵਾਦ ਆ ਇਹ। ਪਤਾਤੇ ਪਤੂਤਿਆਂ ਨੂੰ ਵੀ ਤੇ ਉਦਾਂ ਵੀ ਘੈਂਟ ਆ ਪੂਰੀ। ਇੰਡੀਆ ਵਾਲਾ ਟੇਸਟ ਆਉਂਦਾ ਇਹਨਾਂ ਨਾਲ ਬਿਲਕੁਲ। ਤੇ ਹੁਣ ਛਕੀਏ ਕੁਲਚੇ। ਰਸਮ, ਕਿਵੇਂ ਲੱਗੀ ਡਿਸ਼ ਫਿਰ?
Molto buono.
ਕਿੰਨੇ ਖਾਦੇ?
Do.
ਦੋ।
ਹਾਂਜੀ।
ਪੰਜ ਪੇ ਨੂੰ
ਹਾਂਜੀ।
ਬਰਾ ਤਬਲੀ ਨੇ ਯਾਦ ਹੋ ਗਏ।
ਹਾਂਜੀ।
ਹਾਂਜੀ, ਚੱਲ ਪੁੱਛਦਾ ਮੈਂ, ਚੱਲ।
ਹਾਂਜੀ।
ਲੋ ਜੀ, ਰਾਤ ਦਾ ਰੋਟੀ ਪਾਣੀ ਖਾ ਲਿਆ ਆਪਾਂ ਨੇ ਤੇ ਹੁਣ ਫ੍ਰੀ ਹੋ ਕੇ ਬੈਠੇ ਆਪਾਂ। ਤੇ ਬਾਕੀ ਅੱਜ ਦੇ ਬਲੌਗ ਦੀ ਸਮਾਪਤੀ ਇੱਥੇ ਹੀ ਕਰਦੇ ਹਾਂ ਤੇ ਮਿਲਦੇ ਤੁਹਾਨੂੰ ਕੱਲ ਦੇ ਬਲੌਗ ਦੇ ਵਿੱਚ। ਉਹਦੇ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
Bye bye.
ਓ ਬਾਏ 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 ਬਾਏ, ਹੋ ਗਈ, ਹੋ ਗਈ, ਹੋ ਗਈ, ਹੋ ਗਈ।